ਮੋਹਾਲੀ ਦੇ ਵਿੱਚ ਈਡੀ ਨੇ ਅਮਰੂਦ ਬਾਗ ਘਪਲੇ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਪਿੰਡ ਬਾਕਰਪੁਰ ਦੇ ਵਿੱਚ ਛਾਪੇਮਾਰੀ ਕੀਤੀ ਹੈ ਅਤੇ ਇਸ ਦੌਰਾਨ ਟੀਮ ਨੇ ਕਈ ਘਰਾਂ ਨੂੰ ਘੇਰ ਲਿਆ ਅਤੇ ਇੱਕ ਵੱਡੇ ਅਫਸਰ ਦੇ ਘਰ ਵੀ ਛਾਪੇਮਾਰੀ ਕੀਤੇ ਜਾਣ ਦੀਆਂ ਜੋ ਖਬਰਾਂ ਨੇ ਸਾਹਮਣੇ ਆ ਰਹੀਆਂ ਨੇ ਅਤੇ ਇਸ ਘਪਲੇ ਦੇ ਵਿੱਚ ਕਈ ਆਈਏਐਸ ਅਤੇ ਪੀਸੀਐਸ ਅਫਸਰਾਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਈਡੀ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਕੀਤੀ ਜਾ ਰਹੀ ਹੈ ਜਿਹੜੀ ਛਾਪੇਮਾਰੀ ਜਾਰੀ ਹੈ ਤੇ ਉੱਥੇ ਹੀ ਜਾਣਕਾਰੀ ਦੇ ਮੁਤਾਬਕ ਗਮਾਡਾ ਵੱਲੋਂ ਏਅਰਪੋਰਟ ਰੋਡ ਨੇੜੇ ਇੱਕ ਪ੍ਰੋਜੈਕਟ ਲਈ ਜ਼ਮੀਨ ਐਕਵਾਇਰ ਕੀਤੀ ਗਈ ਸੀ ਅਤੇ ਇਸ ਪ੍ਰੋਜੈਕਟ ਦੇ ਲਈ ਗ੍ਰਹਿਣ ਕੀਤੀ ਗਈ ਜ਼ਮੀਨ ਦਾ ਮੁਆਵਜ਼ਾ ਗਮਾਡਾ ਦੀ ਲੈਂਡ ਪੂਲਿੰਗ ਨੀਤੀ ਅਨੁਸਾਰ ਦਿੱਤਾ ਜਾਣਾ ਸੀ ਅਤੇ ਈਡੀ ਦੇ ਵੱਲੋਂ ਫਿਰੋਜ਼ਪੁਰ ਦੇ ਡੀਸੀ ਰਜੇਸ਼ ਧੀਮਾਨ ਦੇ ਘਰ ਵੀ ਇਸ ਮਾਮਲੇ ਨੂੰ ਲੈ ਕੇ ਛਾਪੇਮਾਰੀ ਕੀਤੀ ਗਈ ਹੈ। ਉੱਥੇ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਕਿ ਇਹਨਾਂ ਦੀ ਪਤਨੀ ਦੇ ਨਾਮ ਦੇ ਉੱਤੇ ਅਮਰੂਦਾਂ ਦੇ ਬਾਗ ਦੇ ਹੋਏ ਘਪਲੇ ਦੇ ਸਬੰਧ ਦੇ ਵਿੱਚ ਈਡੀ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਨਾਲ ਹੀ ਆਈਏਐਸ ਰਜੇਸ਼ ਧੀਮਾਨ ਦੇ ਪਰਿਵਾਰ ਦੇ ਸੀਏ ਅਨਿਲ ਅਰੋੜਾ ਦੇ ਪਟਿਆਲਾ ਘਰ ਦੇ ਵਿੱਚ ਵੀ ਈਡੀ ਦੀ ਟੀਮ ਪਹੁੰਚੀ ਹੈ ਤੇ ਈਡੀ ਦੀ ਟੀਮ ਜਾਣਕਾਰੀ ਦੇ ਮੁਤਾਬਕ ਅਮਰੂਦ ਘੁਟਾਲੇ ਦੇ ਵਿੱਚ ਕਈ ਆਈਏਐਸ ਅਧਿਕਾਰੀਆਂ ਦੇ ਵੱਲੋਂ ਆਪਣੀਆਂ ਘਰਵਾਲੀਆਂ ਨੂੰ ਜ਼ਮੀਨਾਂ ਵੇਚੀਆਂ ਗਈਆਂ ਨੇ, ਜਿਸ ਦੀ ਜਾਂਚ ਵਿਜੀਲੈਂਸ ਦੇ ਵੱਲੋਂ ਵੀ ਕੀਤੀ ਜਾ ਰਹੀ ਸੀ। ਉੱਥੇ ਹੀ ਈਡੀ ਵੱਲੋਂ ਵੀ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ, ਜਿਸ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਈਡੀ ਦੀਆਂ ਟੀਮਾਂ ਨੇ ਜਿਹੜੀਆਂ ਪਹੁੰਚੀਆਂ ਨੇ ਤੇ ਉਸ ਦੇ ਵਿੱਚ ਹੁਣ ਪਟਿਆਲਾ ਦੇ ਸ਼੍ਰੀ ਨਿਵਾਸ ਕਲੋਨੀ ਦੇ ਵਿੱਚ ਸੀਏ ਅਨਿਲ ਅਰੋੜਾ ਦੇ ਘਰ ਵੀ ਪਿਛਲੇ 3 ਘੰਟੇ ਤੋਂ ਲਗਾਤਾਰ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਦੂਜੇ ਪਾਸੇ ਫਿਰੋਜ਼ਪੁਰ ਦੇ ਡੀਸੀ ਰਜੇਸ਼ ਧੀਮਾਨ ਦੇ ਘਰ ਵੀ ਛਾਪੇਮਾਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਪਟਿਆਲਾ ਅਤੇ ਫਿਰੋਜ਼ਪੁਰ ਤੋਂ ਫਿਲਹਾਲ ਸਾਹਮਣੇ ਆਈਆਂ ਨੇ, ਜਿੱਥੇ ਅਮਰੂਦ ਬਾਗ ਘੁਟਾਲੇ ਦੇ ਵਿੱਚ ਛਾਪੇਮਾਰੀ ਹੈ ਜਿਹੜੀ ਕੀਤੀ ਜਾ ਰਹੀ ਹੈ, ਜੋ ਕਿ ਲਗਾਤਾਰ ਜਾਰੀ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਪਟਿਆਲਾ ਤੋਂ ਕੁਲਵਿੰਦਰ ਘੁੰਮਣ ਸਾਡੇ ਨਾਲ ਜੁੜ ਚੁੱਕੇ ਨੇ। ਕੁਲਵਿੰਦਰ, ਰਜੇਸ਼ ਧੀਮਾਨ ਡੀਸੀ ਨੇ ਫਿਰੋਜ਼ਪੁਰ ਤੇ ਉਹਨਾਂ ਦੇ ਸੀਏ ਪਟਿਆਲਾ 'ਚ ਰਹਿੰਦੇ ਨੇ ਤੇ ਪਟਿਆਲਾ ਦੇ ਵਿੱਚ ਵੀ ਈਡੀ ਪਹੁੰਚੀ ਹੈ ਤੇ ਮਾਮਲਾ ਅਮਰੂਦ ਬਾਗ ਘੁਟਾਲੇ ਦਾ, ਤੇ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜਿਹੜੇ ਫਿਰੋਜ਼ਪੁਰ ਦੇ ਡੀਸੀ ਰਜੇਸ਼ ਧੀਮਾਨ ਜੀ ਨੇ, ਉਹਨਾਂ ਦੇ ਸੀਏ ਅਨਿਲ ਅਰੋੜਾ ਹੈ, ਉਹਨਾਂ ਦੇ ਘਰ ਈਡੀ ਦੇ ਵਿੱਚ ਵੱਲੋਂ ਸਵੇਰੇ ਤੜਕੇ ਹੀ ਛਾਪਾ ਮਾਰਿਆ ਗਿਆ ਹੈ ਤੇ ਉੱਥੇ ਉਹਨਾਂ ਦੀ ਈਡੀ ਦੀ ਜਿਹੜੀ ਟੀਮ ਪਹੁੰਚੀ ਹੈ, ਰਜੇਸ਼ ਧੀਮਾਨ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਘਰੇ ਪਹੁੰਚ ਕੇ ਉਹਨਾਂ ਨੇ ਕਾਗਜ਼ੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਕਾਫੀ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਛਾਪੇਮਾਰੀ ਕੀਤੀ ਜਾ ਰਹੀ ਹੈ ਈਡੀ ਵੱਲੋਂ। ਤੇ ਈਡੀ ਦੇ ਜਿਹੜੇ ਰਜੇਸ਼ ਧੀਮਾਨ ਨੇ ਸੀਏ ਅਨਿਲ ਧੀਮਾਨ ਜੀ ਅਰੋੜਾ ਜੀ, ਉਹਨਾਂ ਦੇ ਘਰ ਵੀ ਪਟਿਆਲਾ ਵਿਖੇ ਈਡੀ ਦੀ ਟੀਮ ਪਹੁੰਚੀ ਹੈ।
ਕੁਲਵਿੰਦਰ, ਜੇਕਰ ਗੱਲ ਕੀਤੀ ਜਾਵੇ ਅਮਰੂਦ ਬਾਗ ਘੁਟਾਲੇ ਦੀ ਤਾਂ ਕਾਂਗਰਸ ਸਰਕਾਰ ਦੇ ਸਮੇਂ ਇਹ ਘੁਟਾਲਾ ਜਿਹੜਾ ਸਾਹਮਣੇ ਆਇਆ ਸੀ ਤੇ ਜਾਂਚ ਹੈ ਜਿਹੜੀ ਕਾਫੀ ਲੰਬੀ ਹੋ ਗਈ ਹੈ। ਕਿ ਲੱਗਦਾ ਵੀ ਅਮਰੂਦ ਘੁਟਾਲੇ ਦੇ ਵਿੱਚ ਜਿਹੜੇ ਹੁਣ ਅਫਸਰ ਨੇ, ਇਹਨਾਂ ਤੋਂ ਇਲਾਵਾ ਕਾਂਗਰਸ ਦੇ ਜਿਹੜੇ ਉਦੋਂ ਦੇ ਮੰਤਰੀ ਸਨ, ਉਹਨਾਂ ਦੇ ਉੱਤੇ ਵੀ ਗਾਜ ਗਿਰ ਸਕਦੀ ਹੈ?
ਜੀ, ਦੱਸ ਦੇਣਾ ਮੈਂ ਕਿ ਇਹਦੇ ਵਿੱਚ ਕਾਫੀ ਮੰਤਰੀਆਂ ਦੇ ਘਰੇ ਦੇ ਵਿੱਚ ਤੇ ਆਈਏਐਸ ਤੇ ਪੀਸੀਐਸ ਦੇ ਆਫੀਸਰਸ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਈਡੀ ਦੇ ਛਾਪੇ ਵੱਜ ਰਹੇ ਨੇ ਲਗਾਤਾਰ ਹੀ। ਕਾਫੀ 4-5 ਘੰਟੇ ਹੋ ਗਏ ਨੇ ਤੇ ਦੱਸ ਦੇਣਾ ਚਾਹੁੰਦਾ ਕਿ ਡੀਸੀ ਜਿਹੜੇ ਰਜੇਸ਼ ਧੀਮਾਨ ਹੈ, ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਤੇ ਵਾਪਸ ਚੰਡੀਗੜ੍ਹ ਲੈ ਕੇ ਆ ਰਹੇ ਨੇ।
ਸੋ ਇਹ ਸੂਤਰਾਂ ਤੋਂ ਜਾਣਕਾਰੀ ਹੈ ਜਿਹੜੀ ਸਾਹਮਣੇ ਆ ਰਹੀ ਹੈ ਕਿ ਰਜੇਸ਼ ਧੀਮਾਨ ਨੂੰ ਗ੍ਰਿਫਤਾਰ ਕਰ ਲਿਆ, ਇਹ ਪੁਸ਼ਟੀ ਹੋ ਚੁੱਕੀ ਹੈ ਕੁਲਵਿੰਦਰ, ਜਾਂ ਮਤਲਬ ਪੁਸ਼ਟੀ ਹੋਣੀ ਬਾਕੀ ਹੈ?
ਨਹੀਂ, ਪੁਸ਼ਟੀ ਹੋ ਚੁੱਕੀ ਹੈ। ਇਸ ਸਮੇਂ ਮੈਂ ਪਟਿਆਲਾ ਦੇ ਜਿਹੜਾ ਉਹਨਾਂ ਦੀ ਸਰਕਾਰੀ ਕੋਠੀ ਹੈ 52 ਈ ਤੇ ਨਜ਼ਦੀਕ ਹੀ ਖੜਾ ਹੋਇਆ ਹੈ ਤੇ ਪੁਸ਼ਟੀ ਹੋ ਚੁੱਕੀ ਹੈ ਕਿ ਰਜੇਸ਼ ਧੀਮਾਨ ਨੂੰ ਜਿਹੜਾ ਕਿ ਈਡੀ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ।
ਸੋ ਜਾਣਕਾਰੀ ਦੇਣ ਦੇ ਲਈ ਕੁਲਵਿੰਦਰ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਦੱਸ ਦਈਏ ਕਿ ਜਿਵੇਂ ਕਿ ਪਟਿਆਲਾ ਤੋਂ ਮੇਰੇ ਸਹਿਯੋਗੀ ਕੁਲਵਿੰਦਰ ਘੁੰਮਣ ਨੇ ਦੱਸਿਆ ਕਿ ਰਜੇਸ਼ ਧੀਮਾਨ ਨੇ ਜਿਹੜੇ ਫਿਰੋਜ਼ਪੁਰ ਤੋਂ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਈਡੀ ਨੇ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਮੋਹਾਲੀ ਈਡੀ ਉਹਨਾਂ ਨੂੰ ਲੈ ਕੇ ਰਵਾਨਾ ਹੋ ਗਈ ਹੈ। ਤੇ ਦੂਜੇ ਪਾਸੇ ਪਟਿਆਲਾ ਵਿਖੇ ਜੋ ਰਜੇਸ਼ ਧੀਮਾਨ ਨੇ ਉਹਨਾਂ ਦੇ ਸੀਏ ਦਾ ਘਰ ਹੈ ਤੇ ਉੱਥੇ ਵੀ ਈਡੀ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।